ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਤੇ ਇਹ ਕੁਝ ਸੂਟ ਹੈ ਜੀ ਜਿਹੜੇ ਬੁਕਿੰਗ ਹੋਈ ਵੀ ਆ, ਇਹਨਾਂ ਨੂੰ ਆਪਾਂ ਕੋਰੀਅਰ ਲਈ ਪੈਕ ਕਰਕੇ ਰੱਖ ਰਹੇ ਹਾਂ। ਤੇ ਜਿਹੜੇ ਸੂਟ ਜੀ ਆਪਣੇ ਕੋਲੇ ਬਚੇ ਹੋਏ ਆ, ਇੱਕ ਝਲਕ ਆਪਾਂ ਤੁਹਾਨੂੰ ਉਹਨਾਂ ਦੀ ਵੀ ਦਿਖਾ ਦਿੰਨੇ ਆ। ਇਹ ਸਾਰੇ ਸੂਟ ਪੈਕ ਹੋ ਗਏ ਆ, ਕੁਝ ਕੁ ਨਵਾਂ ਸਟਾਕ ਆਇਆ, ਆਪਾਂ ਉਹ ਵੀ ਦਿਖਾ ਦਿੰਨੇ ਆ। ਬਟ ਪਹਿਲਾਂ ਅੱਜ ਮੈਂ ਸੋਚਿਆ ਕਿ ਜਿੰਨੇ ਕ ਬਚੇ ਹੋਏ ਆ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਆ, ਅਵੇਲੇਬਲ ਨੇ ਜਿੰਨੇ ਮੇਰੇ ਕੋਲੇ ਸੂਟ, ਕਿਉਂਕਿ ਬਹੁਤ ਸਾਰੇ ਸੂਟਾਂ ਦੀਆਂ ਇਨਕੁਆਇਰੀਜ਼ ਆਉਂਦੀਆਂ ਤਾਂ ਫਿਰ ਕਸਟਮਰ ਨੂੰ ਕਈ ਵਾਰ ਇਹ ਕਹਿਣਾ ਬਾਰ-ਬਾਰ ਨਾ ਮੈਨੂੰ ਸਾਰਿਆਂ ਨੂੰ ਮੈਸੇਜ ਤੇ ਰਿਪਲਾਈ ਦੇਣਾ ਥੋੜਾ ਜਿਹਾ ਔਖਾ ਲੱਗਦਾ। ਸੋ ਮੈਨੂੰ ਇਹ ਹੈ ਕਿ ਮੈਂ ਸਾਰੇ ਕਸਟਮਰਸ ਨੂੰ ਇੱਕ ਵਾਰੀ ਫਿਰ ਤੋਂ ਜਿੰਨੀ ਕੁ ਵੈਰਾਈਟੀ ਆਪਣੇ ਕੋਲੇ ਪਈ ਹੈ ਉਹ ਮੈਂ ਦਿਖਾ ਦਿੰਨੀ ਆ। ਅੱਛਾ ਜੀ, ਅੱਜ ਆਪਾਂ ਗੱਲ ਕਰਾਂਗੇ ਨਵੇਂ ਜਿਹੜਾ ਪਹਿਲਾ ਸਟਾਕ ਸੀਗਾ ਉਹ ਆਪਣਾ ਲਗਭਗ ਖਤਮ ਹੀ ਹੋ ਗਿਆ ਜੀ, ਜਿਹੜਾ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੁਪੱਟਿਆਂ ਵਾਲੀ ਤੋਂ ਪਹਿਲਾਂ ਦਿਖਾਇਆ ਸੀ। ਉਹਦੇ ਵਿੱਚ ਇੱਕ ਸੂਟ ਜੀ ਆਪਣੇ ਕੋਲੇ ਇੱਕ ਡਿਜ਼ਾਈਨ, ਮਤਲਬ ਸੂਟ ਨਹੀਂ, ਇਹਦੇ ਵਿੱਚ ਹੋਣਗੇ 3-4 ਪੀਸ ਪਏ ਹੋਣੇ ਆ। ਇਹ ਵਾਲਾ ਜੀ ਇੱਕ ਇਹ ਪਿਆ, ਇਹ ਤੁਹਾਨੂੰ ਮਿਲ ਜਾਣਾ। ਇੱਕ ਰੈਮਟੈਕਸ ਦੇ ਵਿੱਚ ਨਾ ਇੱਕ ਬਿਨਾ ਦੁਪੱਟੇ ਵਾਲੇ ਸੂਟ ਮੰਗ ਰਹੇ ਸੀ ਕਈ ਕਸਟਮਰ, ਉਹਨਾਂ ਦੇ ਵਿੱਚੋਂ ਇੱਕ ਇਹ ਵਾਲੀ ਵੈਰਾਈਟੀ ਪਈ ਹੋਈ ਜੀ। ਇਹ ਰੈਮਟੈਕਸ ਕਾਟਨ ਹੈ, ਪਲੇਨ ਕਾਟਨ ਹੈ, ਇਹਦੇ ਨਾਲ ਇਹ ਕਾਟਨ ਦੀ ਸ਼ਰਟ ਹੈ। ਇਹ ਵਾਲਾ ਵੀ ਸੂਟ ਤੁਸੀਂ ਲੈ ਸਕਦੇ ਹੋ, ਇਹ ਵੀ ਪਿਆ ਹੋਇਆ ਜੀ। ਪੈਚ ਵਰਕ ਦੇ ਵਿੱਚ ਇੱਕ ਸੂਟ ਪਿਆ ਹੋਇਆ ਜੀ, ਦੁਪੱਟੇ ਦੇ ਉੱਪਰ ਪੈਚ ਲੱਗਿਆ ਹੋਇਆ। ਇਹ ਸੂਟ ਵੀ ਤੁਹਾਨੂੰ ਡਿਸਕਾਊਂਟ ਤੇ ਮਿਲ ਜਾਣਗੇ। ਜਿਹੜੇ ਸਿੰਗਲ ਸਿੰਗਲ ਪੀਸ ਰਹਿ ਜਾਂਦੇ ਜੀ, ਉਹਨਾਂ ਦੇ ਉੱਪਰ ਫੁੱਲ ਹੈਵੀ ਡਿਸਕਾਊਂਟ ਹੋ ਜਾਂਦਾ। ਇਹ ਹੈ ਜੀ ਮਸਲੀਨ ਦਾ ਦੁਪੱਟਾ, ਇਹਦੇ ਉੱਪਰ ਹੈ ਪੈਚ ਵਰਕ ਤੇ ਇਹ ਕਾਟਨ ਦਾ ਆਲ ਓਵਰ ਸੂਟ ਹੈ, ਇਹ ਵੀ ਤੁਹਾਨੂੰ ਮਿਲ ਜਾਣਾ ਹੈਗਾ। ਜਿਹੜੇ ਸਿੰਗਲ ਸਿੰਗਲ ਜਾਂ ਦੋ ਦੋ ਤਿੰਨ ਤਿੰਨ ਪੀਸ ਰਹਿ ਗਏ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ ਫਿਲਹਾਲ ਜਿਹੜੇ ਰਹਿ ਗਏ ਆ। ਸੋ ਜਿਹੜੇ ਆ ਪੈਕ ਹੋਏ ਵੇ ਆ ਇਹ ਕਸਟਮਰ ਦੇ, ਇਹਨਾਂ ਦੇ ਵਿੱਚੋਂ ਆਰਡਰ ਨਾ ਕਰਿਓ। ਇੱਕ ਇਹ ਵਾਲਾ ਸੂਟ ਹੈ ਜੀ, ਇਹਦੇ ਨਾਲ ਦੇ ਦੋ ਪੀਸ ਪਏ ਹੋਏ ਆਪਣੇ ਕੋਲੇ, ਇਹ ਵੀ ਤੁਹਾਨੂੰ ਡਿਸਕਾਊਂਟ ਤੇ ਮਿਲ ਜਾਣੇ। ਵੈਸੇ ਤਾਂ ਇਹ ਫਰੈਸ਼ ਦੇ ਵਿੱਚ ਆਏ ਸੀ, ਪਰ ਚਲੋ ਇਹਦੇ ਉੱਪਰ ਵੀ ਥੋੜਾ ਬਹੁਤਾ ਡਿਸਕਾਊਂਟ ਹੋ ਜਾਣਾ, ਕਿਉਂਕਿ ਸਿੰਗਲ ਸਿੰਗਲ ਪੀਸ ਦੀ ਇਨਕੁਆਇਰੀ ਦੇਣੀ ਵੀ ਥੋੜੀ ਜਿਹੀ ਔਖੀ ਲੱਗਦੀ ਹੈ। ਸਟਾਕ ਓਵਰ ਹੋ ਜਾਵੇ ਸਾਰਾ ਤਾਂ ਮੈਨੂੰ ਵੀ ਥੋੜਾ ਵਧੀਆ ਲੱਗਦਾ। ਤੇ ਇਹਦੇ ਵਿੱਚ ਜੀ ਇੱਕ ਪੀਸ ਜਿਹੜਾ ਆ ਬਚਿਆ ਹੋਇਆ, ਪੈਚ ਦਾ ਵਰਕ ਹੈ ਇਸ ਦੇ ਉੱਪਰ, ਵੈਸੇ ਵੀ ਦੁਪੱਟੇ ਤੇ ਵਰਕ ਹੈ। ਅੱਜ ਵਾਲੀ ਵੀਡੀਓ ਦੇ ਵਿੱਚ ਮੈਨੂੰ ਲੱਗਦਾ ਮੇਬੀ ਕਲਰ ਹੈ ਜਿਹੜੇ ਉਹ ਸਹੀ ਆ ਰਹੇ ਹੋਣੇ ਹੈਗੇ, ਕਿਉਂਕਿ ਮੇਰੇ ਨਾ ਫੋਨ ਦੀ ਐਕਚੁਅਲ 'ਚ ਸੈਟਿੰਗ ਖਰਾਬ ਹੋ ਗਈ ਸੀਗੀ ਕੈਮਰੇ ਦੀ, ਤੇ ਉਹਦਾ ਕਰਕੇ ਫਿਰ ਇਹ ਜਿਹੜੇ ਕਲਰ ਸੀ ਤੁਹਾਨੂੰ ਉਹ ਪ੍ਰੋਪਰ ਨਹੀਂ ਦਿਖ ਪਾਏ ਸੀ ਪਿਛਲੀ ਵੀਡੀਓ ਦੇ ਵਿੱਚ। ਤੇ ਤਾਂ ਹੀ ਮੈਂ ਸੋਚਿਆ ਕਿ ਅੱਜ ਬੈਕ ਕੈਮਰੇ ਦੇ ਨਾਲ ਥੋੜਾ ਜ਼ੂਮ ਕਰਕੇ ਇਸ ਤਰ੍ਹਾਂ ਮੈਂ ਵੀਡੀਓ ਬਣਾਉਣੀ, ਤਾਂ ਜੋ ਤੁਹਾਨੂੰ ਪ੍ਰੋਪਰ ਸਟਾਫ ਤੇ ਪ੍ਰੋਪਰ ਕਲਰ ਵਗੈਰਾ ਦਿਖਣ, ਵਰਕ ਦਿਖੇ। ਆ ਦੇਖੋ ਜੀ, ਹੁਣ ਤੁਹਾਨੂੰ ਪੂਰੀ ਬਰੀਕੀ ਦੇ ਨਾਲ ਇਹਦੇ ਵਿੱਚ ਵਰਕ ਦਿਖਦਾ, ਇਹਦਾ ਕਲਰ ਦਿਖਦਾ, ਸਟਾਫ ਦਿਖਦਾ, ਪਿਓਰ ਕਾਟਨ ਹੈ ਇਹ। ਇਹਦੇ ਨਾਲ ਆਹ ਵਾਲਾ ਦੁਪੱਟਾ ਹੈ ਜੀ, ਲੈਮਨ ਯੈਲੋ ਹੈ ਤੇ ਇਹਦੇ ਇਸ ਤਰ੍ਹਾਂ ਪੈਚ ਹੈ, ਇਹਦੇ ਫੋਰ ਸਾਈਡਡ ਪੈਚ ਹੈ ਤੇ ਐ ਫੋਰ ਸਾਈਡਡ ਇਹਦੇ ਦੁਪੱਟੇ ਤੇ ਵਰਕ ਹੋਇਆ। ਡੋਰੀ, ਇਹਦਾ ਡੋਰੀਆ ਵੀ ਸਾਫ਼ ਦਿਖਾਈ ਦੇ ਰਿਹਾ ਇਸ ਵੀਡੀਓ ਦੇ ਵਿੱਚ। ਤੇ ਲਓ ਜੀ, ਆਹ ਜਿਹੜੇ ਪੀਸ ਹੈ ਇੱਕ ਵਾਰੀ ਫੇਰ ਨਿਗਾਹ ਮਾਰ ਲਿਓ ਜਿਹੜੇ ਜਿਹੜੇ ਬਚੇ ਹੋਏ ਆ। ਇੱਕ ਆਹ ਸੂਟ ਹੈ ਜੀ, ਇੱਕ ਇਹ ਵਾਲਾ ਸੂਟ ਹੈ, ਇਹਦੇ ਨਾਲ ਇਹ ਦੁਪੱਟਾ ਹੈ, ਇਹਦੇ ਵੀ ਪੈਚ ਲੱਗਿਆ ਹੋਇਆ, ਬਹੁਤ ਸੋਹਣਾ ਕੰਮ ਹੋਇਆ ਵਾ ਇਸ ਦੁਪੱਟੇ ਤੇ। ਇੱਕ ਜਿਹੜਾ ਆਪਣੇ ਕੋਲੇ ਸਭ ਤੋਂ ਪਹਿਲਾਂ ਆਇਆ ਸੀਗਾ ਸਟਾਕ, ਉਹਨਾਂ ਦੇ ਵਿੱਚੋਂ ਜੀ ਇਹ ਪਿਓਰ ਕਾਟਨ ਦੇ, ਇਹ ਸਾਰੇ ਕੱਪੜੇ ਪਿਓਰ ਕਾਟਨ ਦੇ ਆ। ਇਹ ਵੀ ਕਾਟਨ ਹੈ, ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ ਜੀ ਇਹ ਵਾਲਾ। ਇਹਦੀ ਇਸ ਤਰ੍ਹਾਂ ਕਰਕੇ ਪੈਚ ਲੱਗਿਆ, ਚਾਰਾਂ ਸਾਈਡਾਂ ਦੇ ਉੱਪਰ ਇਹਦੇ ਪੈਚ ਹੈ। ਤਿੰਨ ਸੂਟ ਇਹ ਹੋ ਗਏ ਜੀ। ਇੱਕ ਜਿਹੜਾ ਇਹ ਵਾਲਾ ਸੂਟ ਹੈ ਬਚਿਆ ਹੋਇਆ, ਇਹ ਪੀਸ ਬਚਿਆ ਹੋਇਆ ਜੀ, ਇਹ ਵੀ ਬਹੁਤ ਸੋਹਣਾ ਹੈਗਾ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹਦੇ ਪ੍ਰੋਪਰ ਕਲਰ, ਪ੍ਰੋਪਰ ਡਿਟੇਲ ਮਿਲ ਰਹੀ ਹੈ ਇਸ ਸੂਟਾਂ ਦੀ। ਤੇ ਇਹ ਵੀ ਸਟਾਫ ਹੈ ਜਿਹੜਾ ਪਿਓਰ ਕਾਟਨ ਦੇ ਵਿੱਚ ਹੈਗਾ, ਪਿਓਰ ਕਾਟਨ ਹੈ। ਤੇ ਇਹਦੇ ਨਾਲ ਇਹਦੇ ਇਸ ਫੁੱਲ ਦੇ ਨਾਲ ਮੈਚ ਹੁੰਦਾ ਵਾ ਇਹ ਦੁਪੱਟਾ ਹੈ। ਤੇ ਦੁਪੱਟੇ ਦੇ ਜਿਹੜਾ ਫੋਰ ਸਾਈਡ ਦੇ ਉੱਪਰ ਪੈਚ ਹੈ, ਇਸ ਤਰ੍ਹਾਂ ਬਟਰਫਲਾਈ ਦੀ ਸ਼ੇਪ ਵਿੱਚ ਪੈਚ ਲੱਗਿਆ ਹੋਇਆ ਤੇ ਇਹ ਇਸ ਤਰ੍ਹਾਂ ਇਹਦਾ ਵਰਕ ਹੋਇਆ ਵਾ। ਇਹ ਪੀਸ ਹੈ ਜੀ ਜਿਹੜੇ ਆਪਣੇ ਕੋਲੇ ਪਿਛਲੇ ਸਟਾਕ ਦੇ ਵਿੱਚੋਂ ਬਚੇ ਹੋਏ ਆ, ਇਹਨਾਂ ਨੂੰ ਡਿਸਕਾਊਂਟ ਕਰਕੇ ਦਿੱਤਾ ਜਾਊਗਾ, ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਇੱਕ, ਅੱਛਾ ਜੀ, ਆਹ ਰਹਿ ਗਿਆ ਸੀਗਾ ਜਿਹੜਾ, ਇਹ ਵੀ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟੀ ਹਾਂ। ਇਹ ਰੈਮਟੈਕਸ ਦੇ ਵਿੱਚ, ਇਹਦੇ ਨਾਲ ਦੁਪੱਟਾ ਹੈ ਨਹੀਂਗਾ, ਪਲੇਨ ਬਾਟਮ ਹੈ ਇਹਦੇ ਨਾਲ। ਐਜ਼ it colour ਹੈ ਜੋ ਤੁਹਾਨੂੰ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ, ਸੇਮ ਕਲਰ ਹੈ। ਤੇ ਇਹ ਇਸ ਦੀ ਸ਼ਰਟ ਹੈ ਮੈਚਿੰਗ। ਇਹ ਵੀ ਬਹੁਤ ਜ਼ਿਆਦਾ ਡਿਸਕਾਊਂਟ ਦੇ ਵਿੱਚ ਰੈਮਟੈਕਸ ਦੀ ਕਾਟਨ ਦਾ ਸੂਟ ਪਿਆ ਹੋਇਆ। ਹੁਣ ਆ ਜਾਂਦੇ ਜੀ ਆਪਣੇ ਕੋਲੇ ਨਵੇਂ ਸੂਟ, ਜਿਹੜੇ ਨਵੇਂ ਲੇਟੈਸਟ ਡਿਜ਼ਾਈਨ ਆਪਣੇ ਕੋਲੇ ਐਜ਼ ਅ ਸੈਂਪਲ ਦੀ ਤੌਰ ਤੇ ਆਏ ਆ ਆਪਣੇ ਕੋਲੇ। ਇਹ ਹੈ ਜੀ ਆਪਣਾ ਸਟਾਫ, ਦੇਖ ਲਓ ਤੁਸੀਂ। ਇਹਦੇ ਨਾਲ ਦੁਪੱਟਾ ਮੈਂ ਤੁਹਾਨੂੰ ਫੇਰ ਦਿਖਾਉਣੀ ਹੈ। ਦੁਪੱਟਾ ਜੀ ਤਿੰਨ ਚਾਰ ਰੰਗਾਂ ਦੇ ਵਿੱਚ ਡਾਈ ਹੋਇਆ ਵਾ, ਬਹੁਤ ਸੋਹਣਾ ਸਟਾਫ ਹੈ। ਸਟਾਫ ਚੈੱਕ ਕਰ ਲਓ, ਪਿਓਰ ਕਾਟਨ ਦੇ ਵਿੱਚ ਹੈ, ਗਰਮੀ 'ਚ ਪਾਇਆ ਜਾਣ ਵਾਲਾ ਸੂਟ ਹੈ। ਇਹਨੂੰ ਫੁੱਲ ਮੈਂ ਤੁਹਾਨੂੰ ਇੰਨਾ ਕੁ ਖੋਲ ਕੇ ਦਿਖਾ ਦਿੰਦੀ ਹਾਂ, ਪੂਰਾ ਨਹੀਂ ਆਪਾਂ ਖੋਲਦੇ। ਆ ਜੀ ਇਹਦੇ ਗਲੇ ਦੇ ਉੱਪਰ ਇਹਦਾ ਪੈਚ ਦੇ ਉੱਤੇ ਵਰਕ ਹੋਇਆ, ਚੈੱਕ ਕਰੋ ਕਿੰਨਾ ਸੋਹਣਾ ਹੈਗਾ। ਇਹ ਆਪਣੇ ਕੋਲੇ ਨਾ ਤਿੰਨ ਕੁ ਪੀਸ ਆਏ ਵੇ ਆ, ਤਿੰਨ ਪੀਸ ਮਤਲਬ ਤਿੰਨ ਕਲਰ ਆਏ ਵੇ ਆ। ਇਹਨਾਂ ਦੇ ਵਿੱਚ ਸੂਟ ਮਿਲ ਜਾਣਗੇ ਤੁਹਾਨੂੰ 4 4 5 5 ਪੀਸ, ਤਿੰਨ ਕਲਰ ਦੇ ਵਿੱਚ ਅਵੇਲੇਬਲ ਹੈ ਇਸ ਟਾਈਮ ਤੇ ਆਪਣੇ ਕੋਲੇ। ਜਿਵੇਂ ਹੀ ਇਹ ਰੈਡੀ ਹੁੰਦੇ ਆ, ਤੁਹਾਨੂੰ ਪਸੰਦ ਆਉਂਦੇ ਆ, ਕਸਟਮਰ ਦੀ ਰਿਕੁਆਇਰ ਹੁੰਦੀ ਹੈ, ਤਾਂ ਮੈਂ ਇਹਨਾਂ ਨੂੰ ਹੋਰ ਜ਼ਿਆਦਾ ਬਣਵਾਉਣ ਦੀ ਕੋਸ਼ਿਸ਼ ਕਰੂੰਗੀ। ਇਹ ਇਸ ਦੇ ਉੱਪਰ ਜੀ ਪੈਚ ਹੋਇਆ, ਪੈਚ ਦੇ ਉੱਪਰ ਇਹ ਵਰਕ ਹੈ, ਤੁਸੀਂ ਦੇਖ ਰਹੇ ਹੋ ਹਨਾ। ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ, ਮੈਂ ਤੁਹਾਨੂੰ ਕਰੀਬ ਤੋਂ ਦਿਖਾਤਾ। ਤੇ ਇਹ ਇਸ ਦਾ ਸਟਾਫ ਤਾਂ ਤੁਸੀਂ ਚੈੱਕ ਕਰ ਹੀ ਲਿਆ ਸੀ ਹਨਾ, ਤੁਸੀਂ ਦੇਖ ਲਿਆ। ਆਲ ਓਵਰ ਸੂਟ ਹੈ ਜੀ ਇਹ, ਆਲ ਓਵਰ ਦੇ ਨਾਲ ਆ ਇਹਦਾ ਦੁਪੱਟਾ ਹੈ। ਦੁਪੱਟਾ ਬਹੁਤ ਸੋਹਣਾ ਡਾਈ ਹੋਇਆ ਵਾ, ਡਿਜੀਟਲ ਡਾਈ ਹੋਈ ਵੀ ਹੈ, ਜਿਵੇਂ ਚੰਦੇਰੀ ਮਸਲੀਨ ਦੇ ਦੁਪੱਟੇ ਹੁੰਦੇ ਆ ਗਰਮੀਆਂ 'ਚ ਲੈਣ ਵਾਲੇ, ਉਹ ਵਾਲੇ ਦੁਪੱਟਾ ਹੈ ਜੀ ਇਹ। ਤੇ ਦੁਪੱਟੇ ਦਾ ਡਾਈ ਹੈ ਬਹੁਤ ਸੋਹਣਾ ਹੋਇਆ ਵਾ, ਬਹੁਤ ਸੋਹਣਾ ਇਹਦਾ ਡਾਈ ਹੈ। ਇਹ ਦੇਖੋ ਜੀ, ਇਹ ਇਸ ਦੁਪੱਟੇ ਦਾ ਡਾਈ ਹੈ ਤੇ ਇਹ ਇਸ ਦੁਪੱਟੇ ਦਾ, ਸੌਰੀ, ਆ ਇਹਦੇ ਨਾਲ ਜੀ ਸੂਟ ਹੈ।
ਇਹ ਇੱਕ ਪੀਸ ਹੋ ਗਿਆ, ਹੁਣ ਆਪਾਂ ਦੂਜਾ ਦਿਖਾ ਦਿੰਨੇ ਆ ਜੀ। ਇਹ ਵੀ ਵਧੀਆ, ਮਤਲਬ ਮੈਨੂੰ ਕਲਰ ਵੀ ਬਹੁਤ ਸੋਹਣਾ ਲੱਗਿਆ, ਦੁਪੱਟੇ ਦਾ ਕਲਰ ਕੰਟਰਾਸਟ ਸਾਰਾ ਵਧੀਆ ਇਹਦਾ। ਤੇ ਆ ਹੈ ਜੀ, ਇਹ ਵੀ ਸੇਮ ਹੈ। ਇਹ ਤਿੰਨ ਰੰਗ ਨੇ ਜਿਹੜੇ ਨੈਕ ਦੇ ਉੱਤੇ ਆਏ ਹੋਏ ਹੈਗੇ, ਪੈਚ ਦੇ ਵਰਕ ਕਰਕੇ ਪੈਚ ਦੇ ਉੱਪਰ ਡਿਜ਼ਾਈਨ ਕੀਤਾ ਹੋਇਆ। ਕੱਪੜਾ ਸੇਮ ਕਾਟਨ ਦੇ ਵਿੱਚ ਹੈ ਜੀ, ਬਹੁਤ ਸੋਹਣਾ ਕੱਪੜਾ ਹੈ। ਤੇ ਇਹ ਸੇਮ ਯੈਲੋ ਪੈਚ ਲਗਾ ਕੇ ਪੈਚ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਸੋਹਣਾ ਸਟਾਫ ਹੈ। ਇਹਦੇ ਨਾਲ ਜਿਹੜਾ ਦੁਪੱਟਾ ਆ ਜਾਂਦਾ ਸੇਮ ਉਹੀ ਜੀ ਸਟਾਫ ਦੁਪੱਟੇ ਦਾ, ਸੇਮ ਉਹੀ ਚੰਦੇਰੀ ਮਸਲੀਨ ਲਾਈਟ weight। ਤੇ ਇਹਦੇ ਨਾਲ ਜੀ ਫਿਰ ਡਿਜੀਟਲ ਡਾਈ ਦੇ ਉਹੀ ਘੁਲੇ ਮਿਲੇ ਰੰਗ, ਬਹੁਤ ਸੋਹਣਾ ਦੁਪੱਟਾ ਹੈਗਾ। ਇਹ ਇਸ ਦੁਪੱਟੇ ਦਾ ਡਿਜ਼ਾਈਨ ਹੈ, ਕਲਰ ਬਹੁਤ ਸੋਹਣੇ ਹੈਗੇ। ਇਹ ਇਸ ਦੇ ਵਿੱਚ ਯੈਲੋ, ਇਹ ਸਾਰੇ ਘੁਲਦੇ ਮਿਲਦੇ ਜੇ ਜੋ ਵੀ ਇਹਦੇ ਕਲਰ ਸੀਗੇ ਉਹ ਚੱਕ ਕੇ ਇਸ ਦੁਪੱਟੇ ਵਿੱਚ ਐਡ ਕੀਤੇ ਹੋਏ ਆ। ਇਹ ਇਸ ਦਾ ਦੁਪੱਟਾ ਤੇ ਇਹ ਹੈ ਜੀ ਸੂਟ। I think ਮੈਨੂੰ ਇਹ ਲੱਗਦਾ ਕਿ ਮੈਂ ਦੁਪੱਟਾ ਇਸ ਦੇ ਨਾਲ ਗਲਤ ਹੋ ਗਿਆ ਸ਼ਾਇਦ। ਮੈਂ ਤੁਹਾਨੂੰ ਇਹ ਵਾਲਾ ਸੂਟ ਖੋਲ ਕੇ ਦਿਖਾਉਣੀ ਹੈ। ਮੈਨੂੰ ਡਾਊਟ ਹੈ ਕਿ ਇਹ ਦੁਪੱਟਾ ਇਸ ਵਾਲੇ ਸੂਟ ਦਾ ਨਾ ਹੋਵੇ। ਨਵਦੀਪ ਹੈਲਪ ਕਰਿਓ, ਕਿਉਂਕਿ ਇਹ ਵਾਲੇ ਮੈਨੂੰ ਥੋੜੇ ਜਿਹੇ ਦੁਪੱਟੇ ਦੇ ਕਲਰ ਹੈ ਜਿਹੜੇ ਉਹ ਇਹਦੇ ਨਾਲ ਨਹੀਂ ਮੈਚ ਹੋ ਰਹੇ। ਇਹ ਵਾਲਾ ਦੁਪੱਟਾ ਉਸ ਵਾਲੇ ਸੂਟ ਨਾਲ ਮੈਚ ਹੋ ਰਿਹਾ ਜੀ, ਮੈਨੂੰ ਲੱਗਦਾ ਵੀ ਗੜਬੜ ਹੈ। ਹਾਂਜੀ ਹਾਂਜੀ ਬਿਲਕੁਲ ਜੀ, ਸੇਮ ਜੇ ਨੇ ਮੇਰੇ ਖਿਆਲ, ਦੋਨੋਂ ਸਿਮਿਲਰ ਨੇ। ਨਹੀਂ ਜੀ, ਸੇਮ ਹੀ ਨੇ, ਦੋਨੋਂ ਦੁਪੱਟੇ ਸੇਮ ਕਲਰ ਦੇ ਨੇ, ਸੇਮ ਕਲਰ ਦੇ ਆ ਹਾਂਜੀ ਦੁਪੱਟੇ। ਇਹ ਹੈ ਜੀ ਤੀਸਰਾ ਕਲਰ, ਦੁਪੱਟਾ ਸੇਮ ਉਹੀ, ਇਹਦੇ ਨਾਲ ਵੀ ਕਲਰ ਕੰਟਰਾਸਟ ਸੇਮ ਹੈਗਾ। ਤੇ ਇਹ ਵਾਲਾ ਜੀ ਇਸ ਦੇ ਉੱਪਰ ਨੈਕ ਦੇ ਉੱਪਰ ਪੈਚ ਦਾ ਵਰਕ ਤੇ ਕਾਟਨ ਦਾ ਫੁੱਲ ਪਿਓਰ ਕਾਟਨ ਦੇ ਵਿੱਚ ਆਲ ਓਵਰ ਸੂਟ ਹੈ ਜੀ। ਆਲ ਓਵਰ ਦੇ ਉੱਪਰ ਨੈਕ ਦੇ ਡਿਜ਼ਾਈਨ ਹੈ, ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਹੈ, ਨਵਾਂ ਡਿਜ਼ਾਈਨ ਬਣ ਕੇ ਆਇਆ, ਲੇਟੈਸਟ ਡਿਜ਼ਾਈਨ ਹੈ। ਇਸ ਦੇ ਨਾਲ ਉਹੀ ਜੀ ਚੰਦੇਰੀ ਮਸਲੀਨ ਦੇ ਵਿੱਚ ਦੁਪੱਟਾ ਹੈ ਤੇ ਦੁਪੱਟਾ ਉਹੀ ਸੇਮ ਜੀ ਡਿਜੀਟਲ ਡਾਈ ਵਾਲਾ ਹੈ, ਘੁਲੇ ਮਿਲੇ ਰੰਗਾਂ ਦੇ ਸਾਰੇ ਇਹ ਜੀ, ਜਿਵੇਂ ਮਲਟੀ ਕਲਰ ਦਾ ਹੋ ਗਿਆ। ਇਹਨੂੰ ਆਪਾਂ ਕਿਸੇ ਹੋਰ ਸੂਟ ਦੇ ਨਾਲ ਵੀ ਲੈ ਸਕਦੇ ਹਾਂ। ਇਸ ਦੁਪੱਟੇ ਦੀ ਖਾਸੀਅਤ ਇਹ ਹੈ ਵੀ ਆਪਾਂ ਇਹਨਾਂ ਨੂੰ ਕਿਸੇ ਵੀ ਸੂਟਾਂ ਦੇ ਨਾਲ ਲੈ ਸਕਦੇ ਹਾਂ। ਤੇ ਲਓ ਜੀ, ਇਹ ਪੈਚ ਦੇ ਉੱਪਰ ਜਿਹੜਾ ਵਰਕ ਹੈ ਉਸ ਦੇ ਨਾਲ ਕੰਟਰਾਸਟ ਕਰਕੇ ਥੋੜਾ ਜਿਹਾ, ਤੇ ਇਹ ਯੈਲੋ ਜਿਹੜਾ ਸੇਮ ਕਲਰ ਹੈ ਇਹ ਇਹਦੇ ਵਿੱਚ ਦੁਪੱਟੇ 'ਚ ਪਾ ਕੇ ਕੰਟਰਾਸਟ ਕੀਤਾ ਹੋਇਆ ਹੈਗਾ ਤੇ ਪੈਚ ਨਾਲ ਦਾ ਜਿਹੜਾ ਇਹ ਕਲਰ ਦਿੱਤਾ ਹੋਇਆ ਦੁਪੱਟੇ ਦੇ ਵਿੱਚ। ਸੋ ਘੁਲਿਆ ਮਿਲਿਆ ਜਿਹਾ ਬੜਾ ਸੋਹਣਾ ਇਹ ਉਹ ਹੈ ਜੀ ਡਿਜ਼ਾਈਨ ਹੈ ਨਵਾਂ। ਤਿੰਨ ਪੈਚ ਵਰਕ ਵਾਲੇ ਇਹ ਨਵੇਂ ਡਿਜ਼ਾਈਨ ਆਏ ਆ। ਤੁਹਾਨੂੰ ਕਿਸੇ ਨੂੰ ਪਸੰਦ ਹੋਣ ਤੁਸੀਂ ਆਰਡਰ ਕਰ ਲਿਓ। ਇਹਨਾਂ ਤਿੰਨਾਂ ਦੇ ਵਿੱਚ, ਤਿੰਨ ਰੰਗਾਂ ਦੇ ਵਿੱਚ ਚਾਰ ਚਾਰ ਪੀਸ ਮੇਰੇ ਕੋਲੇ ਇਸ ਟਾਈਮ ਤੇ ਅਵੇਲੇਬਲ ਨੇ। ਨਵੇਂ ਰੰਗ ਨਵੇਂ ਡਿਜ਼ਾਈਨ ਕਦੋਂ ਆਉਂਦੇ ਆ ਉਸ ਚੀਜ਼ ਦਾ ਹਜੇ ਪਤਾ ਨਹੀਂ ਜੀ, ਕੰਮ ਚੱਲ ਰਿਹਾ ਹਜੇ। ਹੋਰ ਵੀ ਪੈਚ ਵਰਕ ਵਾਲੇ ਸੂਟ ਵੀ ਕਈ ਜ਼ਿਆਦਾ ਮਤਲਬ ਦਿੱਤੇ ਹੋਏ ਹੈਗੇ, ਕਦੋਂ ਆਉਂਦੇ ਆ ਉਹਨਾਂ ਦਾ ਕੁਝ ਹਜੇ ਕਹਿ ਨਹੀਂ ਸਕਦੇ। ਅੱਛਾ ਜੀ, ਇੱਕ ਤੁਹਾਨੂੰ ਹੁਣ ਹੋਰ ਦਿਖਾ ਦਿੰਨੇ ਆ ਜਿਹੜਾ ਮੈਂ ਪਹਿਲਾਂ ਵੀ ਸੂਟ ਦਿਖਾਇਆ ਸੀਗਾ।
ਬਹੁਤ ਸੋਹਣਾ ਸੂਟ ਹੈ ਜੀ। ਇਹਨੂੰ ਆਪਾਂ ਚਲੋ ਓਪਨ ਨਹੀਂ ਕਰਦੇ, ਨਵਦੀਪ ਓਪਨ ਨਾ ਕਰੋ, ਪਹਿਲਾਂ ਵੀ ਦਿਖਾਇਆ ਹੋਇਆ। ਇਹ ਇਸ ਦਾ ਸੈਲਫ ਇਸ ਤਰ੍ਹਾਂ ਛੋਟੀ ਛੋਟੀ ਵਾਈਟ ਦੇ ਵਿੱਚ ਵਾਈਟ ਬਿੰਦੀ ਹੈ। ਬਹੁਤ ਸੋਹਣੀ, ਇੰਨੀ ਜ਼ਿਆਦਾ ਸੋਹਣੀ ਕੁਆਲਿਟੀ ਹੈ ਨਾ, ਇਸ ਦਾ ਆਪਣਾ ਹੀ ਇੱਕ ਰੂਪ ਹੈ। ਇੱਕ ਇਹ ਸਟੱਫ ਨੂੰ ਆਪਾਂ ਕਿਸੇ ਹੋਰ ਸਟੱਫ ਦੇ ਨਾਲ ਕੰਪੇਅਰ ਕਰ ਹੀ ਨਹੀਂ ਸਕਦੇ। ਪੂਰੀ ਇਹ ਰਿਚ ਕੁਆਲਿਟੀ ਵਾਲੇ ਸੂਟ ਨੇ, ਜਿਵੇਂ ਕਿ ਆਪਾਂ ਕਹਿ ਦਿੰਦੇ ਆਫਿਸ ਵੇਅਰ, ਸਕੂਲ ਵੇਅਰ ਕਰਨ ਵਾਲੇ ਜਿਵੇਂ ਕੱਪੜੇ, ਇਹ ਇੱਕ ਅੱਛੀ ਜਗ੍ਹਾ ਤੇ ਵੇਅਰ ਕਰਨ ਵਾਲੇ ਕੱਪੜੇ ਆ। ਉਹ ਆਪਾਂ ਘਰੇ ਵੀ ਪਾ ਸਕਦੇ ਹਾਂ, ਇਹ ਵੀ ਪਾ ਸਕਦੇ ਹਾਂ ਨੋ ਡਾਊਟ, ਪਰ ਇਹਨਾਂ ਨੂੰ ਆਪਾਂ ਇੱਕ ਅੱਛੀ ਥਾਂ ਤੇ ਪਾ ਸਕਦੇ ਹਾਂ। ਇਹ ਇੱਕ ਆਪਣੀ ਅੱਛੀ ਲੁੱਕ ਪ੍ਰੋਵਾਈਡ ਕਰਦੇ ਨੇ। ਤੇ ਇੱਕ ਇਹ ਸੂਟ ਪਿਆ ਹੋਇਆ ਸੀਗਾ ਜੀ, ਤੇ ਇਹ ਕਸਟਮਰ ਨੇ ਆਪਣੇ ਤੋਂ ਮੰਗਾ ਰੱਖਿਆ ਸੀਗਾ। ਇਹ ਵਾਲਾ ਸੂਟ ਹੈ ਜਿਹੜਾ, ਇਹ ਆਪਣੇ ਕੋਲੇ ਰਹਿ ਗਏ ਹੈ ਜੀ 4 ਪੀਸ ਇਸ ਦੇ। ਇਹਨਾਂ ਦੇ ਵੀ ਆਰਡਰ ਆਏ ਆ। ਇਹ ਮੈਂ 10 ਪੀਸ ਲੈ ਕੇ ਆਈ ਸੀ, 6 ਪੀਸ ਮੇਰੇ ਸੇਲ ਹੋ ਗਿਆ। ਇਹ ਟੈਬੀ ਮਸਲੀਨ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਲਾਈਟ weight ਕੱਪੜਾ ਹੈ, ਪਾਰਟੀ ਵੇਅਰ ਬਣਾ ਸਕਦੇ ਹੋ ਤੁਸੀਂ। ਇਹ ਘਰੇ ਪਾਉਣ ਵਾਲੇ ਜਿਵੇਂ ਸੂਟ ਨਹੀਂ ਹੁੰਦੇਗੇ। ਇਹਨਾਂ ਦੇ ਨਾਲ ਇਹ ਆਲ ਓਵਰ ਹੈ, ਕਈਆਂ ਨੇ ਮੈਚਿੰਗ ਕਰਵਾਈ ਹੈ ਇਹਦੇ ਨਾਲ ਤੇ ਕਈਆਂ ਨੂੰ ਆਲ ਓਵਰ ਦਿੱਤੇ ਹੋਏ ਆ। ਇਹ ਆਪਣੇ ਕੋਲੇ 4 ਪੀਸ ਪਏ ਨੇ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਤੇ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਹੈ ਜੀ। ਇਹ ਹੁਣ ਤਾਂ ਪੋਲੀਥੀਨ ਦੇ ਵਿੱਚ ਇਸ ਤਰ੍ਹਾਂ ਪੈਕ ਹੈ। ਇਹ ਮੈਂ ਪਿਛਲੀ ਵੀਡੀਓ ਵਿੱਚ ਦਿਖਾਏ ਸੀ। ਮੈਂ ਤੁਹਾਨੂੰ ਇਸ ਲਈ ਦੱਸ ਰਹੀ ਹਾਂ ਕਿ ਇਹ ਵਾਲੇ ਸੂਟ ਥੋੜੇ ਜਿਹੇ ਆਹ ਵਾਲੇ ਸੂਟਾਂ ਤੋਂ ਐਕਸਪੈਂਸਿਵ ਹੈ, ਕਿਉਂਕਿ ਇਹ ਪਾਰਟੀ ਵੇਅਰ ਹੈ, ਟੈਬੀ ਮਸਲੀਨ ਦੇ ਸੂਟ ਨੇ। ਤੁਸੀਂ ਚੈੱਕ ਕਰ ਸਕਦੇ ਹੋ ਟੈਬੀ ਮਸਲੀਨ ਦਾ ਕੀ ਪ੍ਰਾਈਸ ਚੱਲਦਾ। ਤੇ ਇੱਕ ਜੀ ਆਪਣੇ ਕੋਲੇ ਹੈਗਾ, ਇਹਦੇ ਵਿੱਚ ਵੀ ਆਪਣੇ ਕੋਲੇ ਕਈ ਲੇਟੈਸਟ ਡਿਜ਼ਾਈਨ ਆਏ ਹੋਏ ਆ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਇਹ ਪੈਚ ਵਰਕ ਦੇ ਵਿੱਚ ਇਹ ਕਸਟਮਰ ਦਾ ਆਰਡਰ ਲੱਗਿਆ ਹੋਇਆ, ਬਹੁਤ ਸੋਹਣਾ ਸੂਟ ਹੈ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਗੀਜ਼ਾ ਦੀ ਕਾਟਨ ਦੇ ਉੱਪਰ ਇਹ ਆਪਾਂ ਨੂੰ ਜੀ 5 ਸੂਟ ਰੈਡੀ ਕਰਵਾ ਲਏ ਸੀਗੇ, ਜਿਹੜੇ ਪੰਜੇ ਦੇ ਪੰਜ ਕਸਟਮਰਾਂ ਨੇ ਬੁੱਕ ਕਰ ਲਏ ਸੀ ਤੇ ਇੱਕ ਕਸਟਮਰ ਦੇ ਪੇਮੈਂਟ ਨਹੀਂ ਹੋ ਸਕੀ, ਕੋਈ ਇਸ਼ੂ ਸੀਗਾ ਤੇ ਉਹਨਾਂ ਦੀ ਵੇਟ ਕਰੀ। ਫਿਰ ਇਹ ਜਿਹੜਾ ਕੋਰੀਅਰ ਆਪਾਂ ਨਹੀਂ ਕੀਤਾ। ਜੇ ਕੋਈ ਲੈਣਾ ਚਾਹਵੇ ਤਾਂ ਇਹ ਸੂਟ ਦੀ ਇਨਕੁਆਇਰੀ ਲੈ ਸਕਦਾ। ਮੈਂ ਖੋਲ ਕੇ WhatsApp ਦੇ ਉੱਪਰ ਅੱਛੀ ਤਰ੍ਹਾਂ ਇਸ ਦੀ ਵੀਡੀਓ ਫੋਟੋ ਮੈਂ ਭੇਜ ਦੂੰਗੀ। ਬਹੁਤ ਜ਼ਿਆਦਾ ਹਟ ਕੇ ਬਹੁਤ ਸੋਹਣਾ ਸੂਟ ਹੈ ਜੀ, ਗੀਜ਼ਾ ਕਾਟਨ ਹੈ, ਇਹਦੇ ਨਾਲ ਮਸਲੀਨ ਦਾ ਦੁਪੱਟਾ ਲੱਗਿਆ, ਪਿਓਰ ਮਸਲੀਨ ਦਾ, ਤੇ ਉਹਨੂੰ ਡਿਜੀਟਲ ਡਾਈ ਹੋਈ ਵੀ ਹੈ। ਇਹ ਇਸ ਦਾ ਬੇਸ ਕਲਰ ਹੈ, ਇਸ ਦੇ ਉੱਪਰ ਪੈਚ ਵਰਕ ਆ, ਥੋੜਾ ਕਰੀਬ ਤੋਂ ਦਿਖਾ ਦਈਏ। ਇਸ ਤੇ ਪੈਚ ਜਾਰਜੱਟ ਦੇ ਲੱਗੇ ਹੋਏ ਆ, ਇੰਨੀ ਸੋਹਣੀ ਫਿਨਿਸ਼ਿੰਗ ਹੈ ਇਸ ਦੀ, ਆਊਟਲਾਈਨਿੰਗ ਜਿਵੇਂ ਬਾਰਡਰਿੰਗ ਕੀਤੀ ਹੋਈ ਹੈ। ਤੇ ਇਸ ਦੇ ਵਿੱਚ ਸੈਲਫ ਡਿਜ਼ਾਈਨ ਕੁਝ ਨਹੀਂ ਹੈ, ਪਲੇਨ ਗੀਜ਼ਾ ਦਾ ਇਹ ਸਟਾਫ ਹੈ। ਬੜਾ ਸੋਹਣਾ ਸਟਾਫ ਹੈ, ਬਹੁਤ ਸੋਹਣਾ ਕੱਪੜਾ ਤੇ ਬਹੁਤ ਸੋਹਣਾ ਵਰਕ ਮਤਲਬ ਇਸ ਤੇ ਰੈਡੀ ਹੋਇਆ ਵਾ। ਪੂਰੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਵਰਕ ਹੈ। ਕਿਸੇ ਨੂੰ ਇੰਟਰਸਟ ਹੋਇਆ, ਪਹਿਲਾਂ ਵੀਡੀਓ ਨਹੀਂ ਦੇਖੀ, ਕੋਈ ਨਵਾਂ ਕਸਟਮਰ ਆ ਕੇ ਜੁੜਿਆ, ਨਵਾਂ ਸਬਸਕ੍ਰਾਈਬਰ ਆਇਆ ਆਪਣਾ, ਉਹ ਦੇਖ ਰਿਹਾ, ਇਸ ਸੂਟ ਦੀ ਇਨਕੁਆਇਰੀ ਲੈਣਾ ਚਾਹੁੰਦਾ, ਇਸ ਦੀ ਪੂਰੀ ਪ੍ਰੋਪਰ ਡਿਟੇਲ, ਇਸ ਦੀ ਵੀਡੀਓ ਫੋਟੋ, ਤਾਂ ਮੈਂ ਉਹਨੂੰ ਇੰਸਟਾ ਦੇ ਉੱਪਰ ਜਾਂ WhatsApp ਦੇ ਉੱਪਰ ਇਸ ਦੀ ਪ੍ਰੋਪਰ ਡਿਟੇਲ ਦੇ ਦੂੰਗੀ। WhatsApp number ਹੈ ਜੀ ਆਪਣਾ 9464628864 ਤੇ ਇੰਸਟਾ ਆਈਡੀ ਹੈ ਜੀ ਆਪਣੀ sidhuvloging62। ਆਪਾਂ ਨੂੰ ਉੱਥੇ DM ਕਰ ਲਿਓ, ਚਾਹੇ WhatsApp ਕਰ ਲਿਓ, ਤੁਹਾਨੂੰ ਇਹਨਾਂ ਸੂਟਾਂ ਦੀ ਜਿਹੜੀ ਪ੍ਰੋਪਰ ਡਿਟੇਲ ਹੈ ਉਹ ਮੈਂ ਉੱਥੇ ਦੇ ਦੂੰਗੀ। ਤੇ ਜਿਹੜੇ ਸੂਟ ਹੈ ਜੀ ਆ ਵੀ, ਇਹ ਵੀ ਮੇਰੇ ਕੋਲੇ 10 ਪੀਸ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ 2-3 ਪੀਸ ਹੀ ਬਚੇ ਹੋਏ ਆ। ਇਹ ਇਸ ਦੇ ਨਾਲ ਇਹਦੇ ਉੱਪਰ ਐਮਬ੍ਰੋਇਡਰੀ ਹੋਈ ਵੀ ਹੈ, ਇੰਨਾ ਸੋਹਣਾ ਖਾਦੀ ਜਿਵੇਂ ਮਲਮਲ ਦਾ ਇਹਦੇ ਨਾਲ ਦੁਪੱਟਾ ਹੈ ਤੇ ਉਸ ਦੇ ਉੱਪਰ ਐਮਬ੍ਰੋਇਡਰੀ ਹੋਈ ਵੀ ਹੈ। ਇਹੀ ਇਹਦੀ ਸ਼ਰਟ ਹੈ ਜੀ, ਇਹੀ ਦੁਪੱਟਾ ਹੈ, ਜਿਹੜੇ ਸਾਰੇ ਦੁਪੱਟੇ ਦੇ ਉੱਪਰ ਵਰਕ ਹੈ, ਸਾਰੀ ਸ਼ਰਟ ਦੇ ਅੱਗੇ ਪਿੱਛੇ ਵਰਕ ਹੈ।
ਪੂਰਾ ਭਰਿਆ ਹੋਇਆ ਜੀ ਇਹ ਵਰਕ ਦੇ ਨਾਲ ਤੇ ਇਸ ਦੇ ਨਾਲ ਪਲੇਨ ਇੰਨੀ ਸੋਹਣੀ ਕਾਟਨ ਦੇ ਵਿੱਚ ਇਹ ਬਾਟਮ ਹੈ। ਪਿੰਕ, ਬੜਾ ਪਿਆਜੀ ਜਿਹਾ ਪਿੰਕ, ਬੜਾ ਪਿਆਰਾ ਜਿਹਾ ਪਿੰਕ ਰੰਗ ਹੈ ਇਹਦੇ ਵਿੱਚ। ਇਹ ਸੂਟ ਆਪਣੇ ਕੋਲੇ ਅਵੇਲੇਬਲ ਨੇ, ਕਰ ਸਕਦੇ ਹੋ ਜੀ ਇਨਕੁਆਇਰੀਆਂ। ਇਹ ਸੇਮ ਉਹੀ ਆ ਗਿਆ ਜੀ ਇਹਦੇ ਨਾਲ ਦੇ ਇਹ ਸੂਟ ਹੈ ਜਿਹੜੇ। ਤੇ ਆਜੋ ਜੀ, ਹੁਣ ਦੋ ਪੀਸ ਤੁਹਾਨੂੰ ਜਿਹੜੇ ਮੈਂ ਪਹਿਲਾਂ ਵਾਲੀਆਂ ਵੀਡੀਓ 'ਚ ਜਿਹੜੇ ਪਾਏ ਸੀ, ਮੈਂ ਤੁਹਾਨੂੰ ਉਹੀ ਦਿਖਾ ਰਹੀ ਹਾਂ, ਨਵਾਂ ਡਿਜ਼ਾਈਨ ਕੁਛ ਨਹੀਂ ਦਿਖਾ ਰਹੀ ਜਿਹੜੇ ਪਏ ਹੋਏ ਆ ਇਹ, ਕਿਉਂਕਿ ਇਹ ਫ੍ਰੀ ਸ਼ਿਪਿੰਗ ਹੈ। ਇੱਕ ਤੁਹਾਨੂੰ ਹੋਰ ਦੱਸ ਦਈਏ ਜੀ, ਇਹਨਾਂ ਦੀ ਸ਼ਿਪਿੰਗ ਫ੍ਰੀ ਹੈ। ਇਹ ਸਾਰੇ ਸੂਟ ਫ੍ਰੀ ਸ਼ਿਪਿੰਗ ਤੇ ਜਾਣਗੇ। ਇਹ ਫੇਰ ਆ ਗਿਆ ਜੀ ਟੈਬੀ ਮਸਲੀਨ ਦਾ, ਇਹ ਮੈਂ ਪਹਿਲਾਂ ਵੀਡੀਓ ਵਿੱਚ ਦਿਖਾਇਆ ਸੀਗਾ। ਇਹ ਇਸ ਦੀ ਬਾਰਡਰ ਹੈ ਦੁਪੱਟੇ ਦਾ, ਇਹਦੇ ਵਿੱਚ ਕਮੀਜ਼ ਦੇ ਨਾਲ ਦਾ ਹੀ ਸਟਾਫ ਹੈ, ਦੁਪੱਟੇ ਦਾ ਸਟਾਫ ਵੀ ਸੂਟ ਨਾਲ ਦਾ ਹੈ, ਦੁਪੱਟੇ ਦੇ ਬਾਰਡਰ ਹੈ। ਜੋ ਪ੍ਰਿੰਟ ਆ ਆਲ ਓਵਰ ਸੂਟ ਦਾ, ਉਹੀ ਦੁਪੱਟੇ ਦੇ ਸੈਂਟਰ ਵਿੱਚ ਹੈ। ਇਹ ਬਾਰਡਰ ਹੈ ਤੇ ਆ ਇਸ ਦਾ ਜੀ ਟੈਬੀ ਮਸਲੀਨ ਦਾ ਸੂਟ ਹੈ, party wear suit ਹੈ, ਬਹੁਤ ਸੋਹਣਾ ਸੂਟ ਹੈ। ਤੇ ਉਹਦੇ ਵਿੱਚ ਦੂਸਰਾ ਕਲਰ ਇਹ ਆਪਣੇ ਕੋਲੇ ਅਵੇਲੇਬਲ ਹੈ ਜੀ। ਇਹ ਸੇਮ ਬਾਰਡਰ ਡਿਜ਼ਾਈਨ, ਇਹ ਵਾਲੇ ਸੂਟ ਨਾਲ ਦਾ ਵਿਚਾਲੋਂ ਦੁਪੱਟਾ ਹੈ ਸਾਰਾ। ਇਹ ਹੈ ਜੀ ਇਸ ਦਾ ਸੈਲਫ ਪ੍ਰਿੰਟ ਹੈ ਜਿਹੜਾ ਇਸ ਦਾ, ਲਾਈਨਿੰਗ ਵਾਲੀ ਟੈਪੀ ਮਸਲੀਨ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ। ਇਹ ਜੀ ਕੁਛ ਆਪਣੇ ਕੋਲੇ ਪੀਸ ਜਿਹੜੇ ਬਚੇ ਹੋਏ ਸੀ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਿਆਂ। ਨਵੇਂ ਡਿਜ਼ਾਈਨ ਆਏ ਹੋਏ ਆ। ਹਾਂਜੀ, ਇੱਕ ਇਹ ਸੂਟ ਹੈ ਜੀ, ਇਹ ਕਸਟਮਰ ਦਾ ਕੋਰੀਅਰ ਲੱਗਿਆ ਹੋਇਆ, ਮਸਲੀਨ ਦੀ ਪਿਓਰ ਲਾਈਨਿੰਗ ਵਾਲੀ ਦੁਪੱਟਾ ਇਸ ਦੇ ਨਾਲ ਜਿਹੜਾ ਡਿਜੀਟਲ ਡਾਈ ਹੋਇਆ ਵਾ ਤੇ ਬਾਂਧਨੀ ਪ੍ਰਿੰਟ ਦੇ ਵਿੱਚ ਜਿਹੜਾ। ਇਹ ਜਿੰਨੇ ਵੀ ਪੈਕ ਹੋਏ ਜੀ, ਸਾਰੇ ਕਸਟਮਰ ਲਈ ਜਾ ਰਹੇ ਆ, ਇਹਨਾਂ ਦੇ ਨਾਲ ਦੇ ਜਿਹੜੇ ਪਏ ਹੋਏ ਆ। ਮਤਲਬ ਮੈਂ ਤੁਹਾਨੂੰ ਇਸ ਲਈ ਦਿਖਾਇਆ ਕਿਉਂਕਿ ਇਹ ਸਾਰੇ ਪੈਕ ਹੈ, ਇਹਨਾਂ ਵਿੱਚ ਵਿਜ਼ਿਟਿੰਗ ਕਾਰਡ ਪਾਇਆ ਹੋਇਆ, ਇਹ ਸਾਰੇ ਕੋਰੀਅਰ ਲੱਗੇ ਹੋਏ ਆ। ਇਹਨਾਂ ਦੇ ਨਾਲ ਦੇ ਸੇਮ ਜਿਹੜੇ ਦੋ ਦੋ ਤਿੰਨ ਤਿੰਨ ਪੀਸ ਬਚੇ ਹੋਏ ਨੇ, ਉਹ ਮਿਲ ਜਾਣਗੇ ਜੀ ਤੁਹਾਨੂੰ। ਤਾਂ ਮੈਂ ਤੁਹਾਨੂੰ ਇਹ ਚੀਜ਼ ਦਿਖਾ ਰਹੀ ਹਾਂ ਕਿਉਂਕਿ ਇਹ ਪੈਕ ਹੈ। ਤੇ ਇਹ ਬਾਂਧਨੀ ਪ੍ਰਿੰਟ ਦੇ ਵਿੱਚ ਪੂਰਾ ਇਹ ਸ਼ਰਟ ਵਰਕ ਹੋਈ ਵੀ ਹੈ, ਇਸ ਦੇ ਨਾਲ ਡਿਜੀਟਲ ਡਾਈ ਦਾ ਦੁਪੱਟਾ ਹੈ। ਇਹ ਵੀ ਸੂਟ ਆਪਣੇ ਕੋਲੇ ਅਵੇਲੇਬਲ ਹੈ, ਕਿਸੇ ਕਸਟਮਰ ਨੇ ਇਸ ਦੀ ਇਨਕੁਆਇਰੀ ਲੈਣੀ ਹੋਵੇ ਉਹ ਵੀ ਲੈ ਸਕਦਾ। ਤੇ ਲਓ ਜੀ, ਆਪਾਂ ਇਹ ਸਾਰੇ ਆ ਜਿਹੜੇ ਇਹ ਆਪਣੇ ਕੋਰੀਅਰ ਜਾ ਰਹੇ ਆ। ਮੈਂ ਇਸ ਵਾਰ ਕੋਰੀਅਰ ਵਾਲੇ ਨੂੰ ਮੈਂ ਘਰ ਬੁਲਾਇਆ, ਮੈਂ ਚਾਰਜਸ ਜ਼ਿਆਦਾ ਖੁਦ ਆਪਣੇ ਕੋਲੋਂ ਪੇ ਕਰ ਰਹੀ ਹਾਂ, don't worry, ਤੁਹਾਡੇ ਤੋਂ ਕੁਝ ਨਹੀਂ ਲੈ ਰਹੀ ਹਾਂ। ਮੈਂ ਸਿਰਫ ਆਪਣਾ ਹੀ, ਮਤਲਬ ਆਪਣੇ ਕੋਲੋਂ ਚਾਰਜਸ ਪੇ ਕਰੂੰਗੀ। ਤੁਹਾਨੂੰ ਤਸੱਲੀ ਬਖਸ਼ ਕੰਪਨੀ ਤੋਂ ਕੋਰੀਅਰ ਲੱਗੇਗਾ, ਤੁਹਾਡੇ ਗੇਟ ਤੱਕ ਕੋਰੀਅਰ ਆਏਗਾ। ਟਰਸਟਡ ਕੰਮ ਹੈ, ਤੁਸੀਂ ਬੇਫਿਕਰ ਹੋ ਕੇ ਕੋਰੀਅਰ ਲਗਵਾ ਸਕਦੇ ਹੋ, ਆਪਣੇ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਇਹ ਸਟਾਕ ਹੈ ਜਿਹੜਾ ਇਹ ਤੁਸੀਂ ਲੈ ਸਕਦੇ ਹੋ। ਇਹ ਬੁਕਿੰਗ ਹੈ, ਉਹ ਵੀ ਬੁਕਿੰਗ ਹੈ, ਬਟ ਉਹਦੇ ਨਾਲ ਦੇ ਤੁਹਾਨੂੰ ਸੂਟ ਦੋ ਦੋ ਤਿੰਨ ਤਿੰਨ ਪੀਸ ਅਵੇਲੇਬਲ ਨੇ, ਲੈ ਸਕਦੇ ਹੋ ਤੁਸੀਂ। ਉਹ ਪਾਰਟੀ ਵੇਅਰ ਫੈਂਸੀ ਸੂਟ ਨੇ, ਸ਼ਿਪਿੰਗ ਫ੍ਰੀ ਹੈ ਜੀ। ਅੱਜ ਇੱਕ ਤੁਹਾਨੂੰ ਹੋਰ ਦੱਸ ਦਈਏ, ਸ਼ਿਪਿੰਗ ਇਹਨਾਂ ਦੇ ਉੱਪਰ ਫ੍ਰੀ ਹੈ। ਤੇ ਲਓ ਜੀ, ਆਪਾਂ ਮਿਲਦੇ ਹਾਂ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਸਟਾਕ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।